ਕੱਲੇ ਆ ਵੀ ਬੜੇ ਸੁਖ ਨਾਲ ਕਹਿਣਾ ਪੈ ਰਿਹਾ ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਆ ਹਾਂਜੀ ਜਿਹੜਾ ਕਿ ਅਸੀਂ ਬੁੱਡੇ ਨਾਲੇ ਦੀ ਸਫਾਈ ਤੇ ਤਤਿੰਦਰ ਪਿਛਲੇ 10-12 ਸਾਲਾਂ ਤੋਂ ਹਾਂਜੀ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਕੋਰਡ ਵਾਲੇ ਪੂਰਿਸ਼ਨ ਕੋਰਡ ਵਾਲੇ ਦੂਜੇ ਹਾਂਜੀ ਹਾਂਜੀ ਪਾਰਪੂਰਿਸ਼ਨ ਵਾਲੇ ਹਾਂਜੀ ਹਾਂਜੀ ਜਿਨ੍ਹਾਂ ਦੇ ਕਰਕੇ ਇਹ ਬੁੱਡੇ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਿਮੋਸ਼ੀ ਦੇਖਣੀ ਪਈ ਕਿਉਂਕਿ ਬੜੇ ਚਾਹ ਨਾਲ ਬੜੀ ਉਮੀਦ ਦੇ ਨਾਲ ਤੇ ਲੋਕਾਂ ਨੇ ਸਾਨੂੰ ਗੱਡਾ ਹੈਵਿੰਗ ਪੈਂਡੈਂਟ ਦਿੱਤਾ ਜਿਸੀ ਲੋਗਾ ਦੇ ਹੈਵੀ ਮੰਡਟ ਦੇ ਉੱਤੇ ਦੇ ਹੋਏ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਗੁੱਟਾ ਨਾਲ ਸਾਫ਼ ਕਰਾਂਗੇ ਸ੍ਰੀਮਾ ਜੀ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ ਕਈ ਅੰਮਾ ਜ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਪਹਿਨਾਵ ਹੈ ਸਦੀਵਾਦੀ ਦਾ ਮੈਂ ਪਿਆ ਕਿ ਅੱਜ ਖੁਦ ਆਪਣੇ ਅਸਥਾਨਾ ਘੁੰਮਾਂਗਾ ਕਿਉਂਕਿ ਬੜਿਆ ਸਦਰ ਨਾਲ ਅਸੀਂ ਇਹਦਾ ਇਹ ਘਟਨ ਕੀਤਾ ਸੀ ਕਿ ਬੁੱਢਾ ਨਾਲ ਸਾਫ਼ ਹੋਊਗਾ ਸਾਡੇ ਲੋਕ ਜੋ ਟੈਂਸ ਕੈਂਸਰ ਪੀਆ ਔਰ ਵਿਚਾਰੇ ਬੱਚੇ ਜਿਹੜੇ ਅ ਬਲਾਈਡ ਪੈਦਾ ਹੋ ਰਹੇ ਨੇ ਅਫਲੋਰਬਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਉਹ ਸਾਡੇ ਦੁੱਧ ਨਹੀਂ ਸਾਡੇ ਇਹ ਤਾਂ ਜਾਰਾ ਸਾਡੇ ਲੋਕਾਂ ਦੇ ਪੇਟ ਚ ਜਾ ਰਿਹਾ ਪਾਣੀ ਕਿਸੇ ਨਾਲ ਇੱਕ ਬੰਬਾਰੀਆ ਦਾ ਬਾਅਦ ਇਸ ਮੁੱਢੇ ਨਾਲੇ ਨੇ ਸਾਡੇ ਨੇ ਖੜਾ ਕਰਤਾ ਜੋ ਕਿ ਅੱਜ ਮੈਂ ਇਸ ਸੀਨ ਨੂੰ ਬੜੇ ਭਰੇ ਮੱਦੇ ਨਾਲ ਅੱਜ ਆਪਣਾ ਪੱਥਰ ਖੁੱਦ ਥੋੜਾ ਲੱਗਿਆ ਲੈ ਵੀ ਥੋੜਾ ਸ਼ੁਰੂ ਕਰਾਂ ਮੁੱਢੋਂ ਥੋੜਾ ਵੀ ਫੱਪਸ ਪੱਥਰ ਪੱਥਰ ਨਾਲ ਥੋੜੋ ਜਿਹਾ ਆਪ ਉੱਪਰ ਲੈ ਕੇ ਥੋੜਾ ਆਹ ਦੇਖਿਆ ਕੀ ਗੱਡੀ ਹੋ ਲੈ ਗਈ ਆ ਥੋੜਾ ਹੋਰ ਅੱਲਾ ਰਿਆ ਹਾਂਜੀ ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਏ ਹਾਂਜੀ ਜਿਹੜਾ ਕਿ ਅਸੀਂ ਬੁੱੱਡੇ ਨਾਲ ਦੀ ਸੁਖਾਈ ਤੇ ਤਕਿੰਦਰ ਕਿਸੇ 12-12 ਸਾਲਾਂ ਤੋਂ ਹਾਂਜੀ ਤੇ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ ਪੂਲੀਸ਼ਨ ਬੋਰਡ ਵਾਲੇ ਦੂਜੇ ਹਾਂਜੀ ਹਾਂਜੀ ਕਾਰਪੋਰੇਸ਼ਨ ਵਾਲੇ ਹਾਂਜੀ ਹਾਂਜੀ ਜਿਨ੍ਹਾਂ ਦੇ ਕਰਕੇ ਇਹ ਬੁੱੱਡੇ ਨਾਲਾ ਸਾਫ ਨਹੀਂ ਹੋ ਰਿਹਾ ਔਰ ਸਿੱਜੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਨਿਮੋਸ਼ੀ ਦੇਖਣੀ ਪਈ ਕਿਉਂਕਿ ਬੜੇ ਚਾਲ ਔਰ ਬੜੀ ਉਮੀਦ ਦੇ ਨਾਲ ਤੇ ਲੋਕਾਂ ਦੀ ਸਾਨੂੰ ਵੱਡਾ ਹੈਵੀ ਟੈਂਡਰ ਦਿੱਤਾ ਜਿਵੇਂ ਲੋਗਾ ਦੇ ਹੈਵੀ ਮੰਡਟ ਦੇ ਉੱਤੇ ਦੇ ਹੋਏ ਉਹਨਾਂ ਦੇ ਵਾਦੇ ਪੂਰੇ ਕਰਾਂਗੇ ਗੁੱਟਾ ਨਾਲ ਸਾਫ਼ ਕਰਾਂਗੇ ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਆ ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ ਉਹਨਾਂ ਨੂੰ ਇਹ ਇੱਕ ਮੇਰਾ ਫੈਲਾ ਪੈਗਾਮ ਆ ਚਲੀ ਰਵਾਦੀ ਦਾ ਜਾਇਆ ਕਿ ਫਤਖੋਜ ਆਪਣੇ ਹਸਪਤਾਲ ਬੋਲੂਗਾ ਕਿਉਂਕਿ ਬੜਿਆ ਸਦਰਾਂ ਨਾਲ ਅਸੀਂ ਇਹਦਾ ਘਟਨ ਕੀਤਾ ਸੀ ਕਿ ਬੁੱਟਾ ਨਾਲਾ ਸਾਫ ਹੋਊਗਾ ਸਾਡੇ ਲੋਕ ਜੋ ਕੈਂਸਰ ਪੀਆ ਔਰ ਵਿਚਾਰੇ ਬੱਚੇ ਜਿਹੜੇ ਅ ਬਲਾਈਡ ਪੈਦਾ ਹੋ ਰਹੇ ਨੇ ਅਬਲਰਵਲ ਪੈਦਾ ਹੋ ਰਹੇ ਨੇ ਸਾਡੇ ਖੇਤਾਂ ਦੇ ਵਿੱਚ ਖੇਤੀ ਦੇ ਵਿੱਚ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ ਪੀ ਰਹੇ ਨੇ ਸਾਡੇ ਦੁੱਧ ਰਹੀ ਸਾਡੇ ਬੇਟਾ ਜੀ ਆ ਰਹੇ ਸਾਡੇ ਲੋਕਾਂ ਦੇ ਟ੍ਰੇਟ ਚ ਜਾ ਰਿਹਾ ਪਾਣੀ ਕਿਹਦੇ ਨਾਲ ਇਹ ਕ ਬੰਬਾਰੀਆ ਦਾ ਬਾਅਦ ਇਸ ਮੁੱਡੇ ਨਾਲੇ ਨੇ ਸਾਡੇ ਨੇ ਖੜਾ ਕਰਤਾ ਜੋ ਕਿ ਅੱਜ ਮੈਂ ਇਸ ਸੀਨ ਬੜੇ ਭਰੇ ਮਾਦੇ ਨਾਲ ਅੱਜ ਆਪਣਾ ਪੱਥਰ ਖੁੱਦ ਤੋੜਨ ਲੱਗਿਆ। ਲੈ ਵੀ ਤੋੜਨਾ ਸ਼ੁਰੂ ਕਰੋ ਮੁੱਢਿਓ। ਚਲੋ ਮੈਂ ਤੁਹਾਨੂੰ ਆਵਾਜ਼ ਦੇ ਰਿਹਾ ਮਾਰੋ ਤੇ ਥੋੜਾ ਵੀ ਵੱਪਸ ਪੱਥਰ ਪੱਥਰ ਨਾਲ ਤੋੜਿਓ ਤੇ ਆ ਉੱਪਰ ਲੈ ਕੇ ਚਾਹਤ ਕਰੋ। ਆਹ ਦੇਖਿਆ ਜੱਲੀ ਵਾਲੇ ਕਦੀ ਆ ਥੋੜਾ ਹੋਰ ਅੱਲਾ